ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀਆਂ ਤੇ ਹਮਲਾ ਹੋਣ ਦੀ ਖਬਰ ਸਾਹਮਣੇ ਆਉਂਦੀ ਹੈ, ਤਾਂ ਗੁਰੂ ਕਾਸ਼ੀ ਯੂਨੀਵਰਸਿਟੀ ਜਿੱਥੇ ਇਹ ਕਿਹਾ ਜਾ ਰਿਹਾ ਸੀ ਕਿ ਬਿਹਾਰੀ ਵਿਦਿਆਰਥੀਆਂ ਤੇ ਹਮਲਾ ਹੋਇਆ ਤੇ ਵਿਦਿਆਰਥੀਆਂ ਨੇ ਸੀਐਮ ਨਿਤਿਸ਼ ਕੁਮਾਰ ਤੋਂ ਗੁਹਾਰ ਲਗਾਈ ਹੈ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਕਿਹਾ ਜਾ ਰਿਹਾ ਸੀ ਕਿ ਬਿਹਾਰੀ ਵਿਦਿਆਰਥੀਆਂ ਤੇ ਕੁਝ ਹੋਰ ਵਿਦਿਆਰਥੀਆਂ ਨੇ, ਜੋ ਕਿ ਦੂਜੇ ਧਰਮ ਦੇ ਨਾਲ ਸੰਬੰਧਿਤ ਨੇ, ਉਹਨਾਂ ਹਮਲਾ ਕੀਤਾ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਜਿੱਥੇ ਜਿਹੜੇ ਕਾਲਜ ਦੇ ਪ੍ਰਬੰਧਕ ਨੇ, ਉਹਨਾਂ ਦਾ ਵੀ ਬਿਆਨ ਸਾਹਮਣੇ ਆਇਆ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਯੂਨੀਵਰਸਿਟੀ ਦੇ ਵਿੱਚ 3 ਦਿਨਾਂ ਯੂਥ ਫੈਸਟੀਵਲ ਚੱਲ ਰਿਹਾ ਸੀ, ਜਿਸ ਦਰਮਿਆਨ ਕਿ ਵੱਖੋ ਵੱਖਰੇ ਰਾਜਾਂ ਤੋਂ ਆਏ ਵਿਦਿਆਰਥੀਆਂ ਨੇ ਜਿਹੜੇ ਸਟਾਲ ਲਾਏ ਹੋਏ ਸਨ ਤੇ ਇਸੇ ਦਰਮਿਆਨ ਜਿਹੜੇ ਬਿਹਾਰ ਦਾ ਸਟਾਲ ਸੀਗਾ, ਉੱਥੇ ਕੁਝ ਬਿਹਾਰ ਦੇ ਵਿਦਿਆਰਥੀ ਨੇ ਆਪਸ ਦੇ ਵਿੱਚ ਭਿੜੇ ਨੇ। ਕੋਈ ਇੱਕ ਦੂਜੇ ਧਰਮ ਦੇ ਨਾਲ ਵੈਰ ਵਿਰੋਧ ਨਹੀਂ ਸੀ ਇੱਥੇ, ਬਲਕਿ ਇਹ ਬਿਹਾਰ ਦੇ ਵਿਦਿਆਰਥੀ ਨੇ ਜਿਨ੍ਹਾਂ ਦੇ ਵਿੱਚ ਆਪਸ ਦੇ ਵਿੱਚ ਝੜਪ ਹੋਈ ਸੀ। ਤੇ ਉਸੇ ਦਰਮਿਆਨ ਜਿਹਨਾਂ ਯੂਨੀਵਰਸਿਟੀ ਦੇ ਵਿੱਚ ਹੰਗਾਮਾ ਕੀਤਾ ਸੀ, ਉਹਨਾਂ ਤੇ ਯੂਨੀਵਰਸਿਟੀ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਸੇ ਦਰਮਿਆਨ ਪ੍ਰਬੰਧਕ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇੱਥੇ ਕੋਈ ਵੀ ਅਜਿਹੀ ਅਫਵਾਹ ਨਾ ਫੈਲਾਈ ਜਾਵੇ, ਯੂਨੀਵਰਸਿਟੀ ਦੇ ਵਿੱਚ ਪੂਰਾ ਸ਼ਾਂਤੀਪੂਰਵਕ ਮਾਹੌਲ ਹੈ ਤੇ ਸਭ ਕੁਝ ਸਥਿਤੀ ਨੂੰ ਜਿਹੜਾ ਕੰਟਰੋਲ ਕੀਤਾ ਜਾ ਚੁੱਕਿਆ।
ਜੀ, ਮੈਂ Rajiv Arora, director media planning, Guru Kashi university Talwandi Sabo. ਮੈਂ ਆਪ ਸਭ ਨੂੰ ਦੱਸਣਾ ਚਾਹੂੰਗਾ ਕਿ ਮਿਤੀ 17, 18, 19 3 ਰੋਜ਼ਾ ਸਾਡੇ ਇੱਥੇ ਯੂਥ ਫੈਸਟੀਵਲ ਸੀ ਯੂਨੀਵਰਸਿਟੀ ਦੇ ਵਿੱਚ, ਜਿਹਦੇ ਵਿੱਚ ਅਲੱਗ-ਅਲੱਗ ਸਟੇਟਸ ਦੇ ਬੱਚਿਆਂ ਵੱਲੋਂ ਕੁਝ ਸਟਾਲਸ ਵਗੈਰਾ ਲਗਾਈਆਂ ਗਈਆਂ ਸੀ। ਜਿਹੜੀ ਸਟਾਲ ਬਿਹਾਰ ਰਾਜ ਦੇ ਬੱਚਿਆਂ ਵੱਲੋਂ ਚਲਾਈ ਜਾ ਰਹੀ ਸੀ, ਉਹਨਾਂ ਬੱਚਿਆਂ ਦਾ ਆਪਸ ਦੇ ਵਿੱਚ ਕੋਈ ਮਤਭੇਦ ਹੋਇਆ ਔਰ ਛੋਟਾ-ਮੋਟਾ ਲੜਾਈ ਝਗੜਾ ਉਹਨਾਂ ਦਾ ਹੋ ਗਿਆ, ਕਿਉਂਕਿ ਯੂਥ ਫੈਸਟੀਵਲ ਹੈ ਤੇ ਯੁਵਕਾਂ ਦੇ ਵਿੱਚ ਮਾੜਾ ਮੋਟਾ ਜੋਸ਼ ਦੀ ਬਦੌਲਤ ਇਹ ਹੋ ਜਾਂਦੀਆਂ ਛੋਟੀਆਂ-ਮੋਟੀਆਂ ਘਟਨਾਵਾਂ। ਔਰ ਯੂਨੀਵਰਸਿਟੀ ਨੇ ਇਸ ਦਾ ਗੰਭੀਰ ਨੋਟਿਸ ਲੈਂਦੇ ਹੋਏ ਜਿਹੜੇ ਕੁਝ ਟਰਬਲ ਕ੍ਰੀਏਟਰ ਸੀ, ਉਹਨਾਂ ਦੇ ਖਿਲਾਫ ਕਾਰਵਾਈ ਆਰੰਭ ਦਿੱਤੀ ਹੈ ਔਰ ਇਸ ਵੇਲੇ ਯੂਨੀਵਰਸਿਟੀ ਦੇ ਵਿੱਚ ਪੂਰੀ ਮੁਕੰਮਲ ਸ਼ਾਂਤੀ ਹੈ। ਇਹ ਕਿਸੇ ਇੰਟਰਸਟੇਟ ਜਾਂ ਦੋ ਵੱਖ-ਵੱਖ ਸੂਬਿਆਂ ਦੇ ਬੱਚਿਆਂ ਦਾ ਝਗੜਾ ਨਹੀਂ ਹੈਗਾ ਸੀਗਾ। ਇਹ ਇੱਕੋ ਹੀ ਸਟੇਟ ਦੇ ਬੱਚੇ ਆ ਜਿਹੜੇ ਆਪਸ ਦੇ ਵਿੱਚ ਕਿਸੇ ਗੱਲ ਤੇ ਭਿੜ ਗਏ। ਔਰ ਇਸ ਦੇ ਬਾਰੇ ਮੈਂ ਇਹ ਆਸ਼ਵਾਸਨ ਦੇਣਾ ਚਾਹੂੰਗਾ ਕਿ ਇਸ ਯੂਨੀਵਰਸਿਟੀ ਦਾ ਹੀ ਨਹੀਂ, ਇਹ ਗੁਰੂ ਮਹਾਰਾਜ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਕੋਈ ਸੂਬੇ ਦਾ, ਜ਼ਿਲ੍ਹੇ ਦਾ, ਭਾਸ਼ਾ ਦਾ, ਧਰਮ ਦਾ ਕੋਈ ਮਤਭੇਦ, ਭੇਦਭਾਵ ਇੱਥੇ ਨਹੀਂ ਹੈਗਾ। ਸੋ ਪੂਰੇ ਸ਼ਾਂਤੀਪੂਰਵਕ ਇੱਥੇ ਜੋ ਸਭ ਕੁਝ ਚੱਲ ਰਿਹਾ ਹੈ ਔਰ ਮੇਰੀ ਬੇਨਤੀ ਹੈ ਕਿ ਅਫਵਾਹਾਂ ਨਾ ਤਾਂ ਫੈਲਾਈਆਂ ਜਾਣ ਔਰ ਨਾ ਹੀ ਅਫਵਾਹਾਂ ਦੇ ਉੱਤੇ ਵਿਸ਼ਵਾਸ ਕੀਤਾ ਜਾਵੇ। ਮੇਰੇ ਧਿਆਨ ਚ ਆਇਆ ਕਿ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕੁਝ ਵੀਡੀਓਜ਼ ਹੈ ਜਿਹੜੀਆਂ ਸਰਕੂਲੇਟ ਹੋ ਰਹੀਆਂ, ਜਿਹੜੀਆਂ ਕਿ ਪਤਾ ਨਹੀਂ ਕਦੋਂ ਦੀਆਂ ਔਰ ਕਿਹੜੀ ਥਾਂ ਦੀਆਂ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾਗਾ। ਪਰ ਮੈਂ ਇੱਕ ਜ਼ਿੰਮੇਵਾਰੀ ਨਾਲ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ ਔਰ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੀ ਇਹ ਦਾਅਵਾ ਕਰਦਾ ਹਾਂ ਕਿ ਇੱਥੇ ਕੋਈ ਬਹੁਤ ਵੱਡਾ ਕੋਈ ਝਗੜਾ, ਲੜਾਈ ਐਸਾ ਕੁਝ ਨਹੀਂ ਹੋਇਆ, ਪੂਰਨ ਸ਼ਾਂਤੀ ਹੈ ਔਰ ਅੱਗੇ ਤੋਂ ਵੀ ਇੱਥੇ ਸ਼ਾਂਤੀ ਹੈ ਜਿਹੜੀ ਬਰਕਰਾਰ ਰੱਖੀ ਜਾਊਗੀ। ਬਹੁਤ ਬਹੁਤ ਧੰਨਵਾਦ।
17, 18, 19 ਤਰੀਕ ਤੇ ਜਿਹੜੇ ਹੈਗੇ ਆ ਇੱਥੇ ਕਲਚਰਲ ਪ੍ਰੋਗਰਾਮ ਸੀਗੇ ਯੂਨੀਵਰਸਿਟੀ ਦੇ, ਜਿਹਦੇ ਵਿੱਚ ਵੱਖ-ਵੱਖ ਸਟੇਟਾਂ ਦੇ ਕਲਚਰਾਂ ਨੂੰ ਜਿਹੜਾ ਪ੍ਰਮੋਟ ਕੀਤਾ ਜਾਣਾ ਸੀ। ਤੇ ਇਹਦੇ ਵਿੱਚ ਜਿਹੜਾ ਹੈਗਾ ਕੁਝ ਬਿਹਾਰ ਦੇ ਸਟੂਡੈਂਟਸ ਹੈਗੇ ਆ, ਉਹਨਾਂ ਨੇ ਆਪਣੇ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਜਿਹੜਾ ਹੈਗਾ ਇਹਨਾਂ ਨੇ ਜਿਹੜਾ ਉੱਥੇ ਪੈਸੇ ਦੀ ਕਲੈਕਸ਼ਨ ਕੀਤੀ ਸੀਗੀ। ਪਰ ਉਹਨਾਂ ਚੋਂ ਕੁਝ ਸਟੂਡੈਂਟਸ ਨੂੰ ਐਂ ਲੱਗਿਆ ਵੀ ਜਿਹੜੇ ਪੈਸੇ ਦੀ ਕਲੈਕਸ਼ਨ ਹੋਈ ਸੀਗੀ ਵੀ ਉਹ ਪੈਸੇ ਜਿਹੜੇ ਕਲਚਰ ਨੂੰ ਪ੍ਰਮੋਟ ਕਰਨ ਤੇ ਘੱਟ ਪੈਸੇ ਖਰਚ ਹੋਏ ਆ, ਜਿਹਦੇ 'ਚ ਲੈ ਕੇ ਇਹ ਦੋ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਦੋਨੋਂ ਆਪਸ 'ਚ ਇਹ ਗਰੁੱਪਬਾਜੀ 'ਚ ਵੰਡ ਗਏ ਤੇ ਇਹਨਾਂ ਦਾ ਦੋਨੋਂ ਗਰੁੱਪਾਂ ਦਾ ਆਪਸ ਦੇ ਵਿੱਚ ਜਿਹੜਾ ਹੈਗਾ ਉਹ ਝਗੜਾ ਹੋ ਗਿਆ। ਤੇ ਉਹ ਜਿਹੜਾ ਝਗੜਾ ਜਿਹੜਾ ਹੈਗਾ ਸੌਰਟ ਆਊਟ ਕਰਨ ਲਈ ਜਦੋਂ ਅੱਜ ਗਏ ਉੱਥੇ ਜਿਹੜਾ ਹੈਗਾ ਉੱਥੇ ਯੂਨੀਵਰਸਿਟੀ ਵਾਲਿਆਂ ਨੇ ਕੰਪਲੇਂਟ ਜਿਹੜੀ ਹੈਗੀ ਹੈ ਉੱਥੇ ਇਹਨਾਂ ਦੀ ਆਪਸ 'ਚ ਫਿਰ ਤੂੰ ਤੂੰ ਮੈਂ ਮੈਂ ਹੋ ਗਈ ਤੇ ਕਾਫੀ ਗੱਲ ਵੱਧ ਗਈ, ਜਿਹਦੇ ਕਰਕੇ ਯੂਨੀਵਰਸਿਟੀ ਨੇ ਜਿਹੜਾ ਹੈਗਾ ਸਾਨੂੰ ਕਾਲ ਕਰਕੇ ਜਿਹੜਾ ਉੱਥੇ ਫੋਰਸ ਭੇਜਣ ਲਈ ਕਿਹਾ ਸੀ। ਤੇ ਫੋਰਸ ਨੇ ਜਦੋਂ ਉੱਥੇ ਜਾ ਕੇ ਦੇਖਿਆ ਤਾਂ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਤੇ ਸਟੂਡੈਂਟਸ ਨੂੰ ਕੁਛ ਨੂੰ ਜਿਹੜਾ ਹੈਗਾ ਉੱਥੋਂ ਨਾਲ ਲੈ ਕੇ ਆਏ ਸੀਗੇ, ਜਿਹਦੇ 'ਚ ਹੁਣ ਯੂਨੀਵਰਸਿਟੀ ਦੇ ਪ੍ਰਸ਼ਾਸਨ ਨੇ ਸਾਨੂੰ ਲਿਖ ਕੇ ਦੇ ਦਿੱਤਾ ਵੀ ਅਸੀਂ ਇਹਨਾਂ ਤੇ ਕੋਈ ਜਿਹੜੀ ਹੈਗੀ ਇਹਨਾਂ ਦੇ ਭਵਿੱਖ ਨੂੰ ਧਿਆਨ 'ਚ ਰੱਖਦੇ ਬੱਚਿਆਂ ਦੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੇ ਕਾਨੂੰਨੀ, ਵੀ ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਦੇ ਤੌਰ ਤੇ ਡਿਸਪਲਿਨਰੀ ਐਕਸ਼ਨ ਲਵਾਂਗੇ। ਤੇ ਜਿਹਦੇ ਕਰਕੇ ਇਹ ਇਹਨਾਂ ਨੂੰ ਬੱਚਿਆਂ ਨੂੰ ਤੇ ਯੂਨੀਵਰਸਿਟੀ ਦੇ ਨੁਮਾਇੰਦਿਆਂ ਨੂੰ ਹੁਣ ਜਿਹੜਾ ਹੈਗਾ ਹਦਾਇਤ ਕਰਕੇ ਜਿਹੜਾ ਫਾਰਗ ਕਰਤਾ ਹੈਗਾ।